ਮੈਂ ਅੱਜ ਦੀ ਇਸ ਵੀਡੀਓ ਨੂੰ ਸਿੱਧਾ ਇੱਕ ਸਵਾਲ ਦੇ ਨਾਲ ਸ਼ੁਰੂ ਕਰਦਾ। ਜਦੋਂ ਤੁਸੀਂ India Gate ਦੇ ਸਾਹਮਣੇ ਖੜੇ ਹੁੰਦੇ ਹੋ ਜਾਂ Connaught Place ਦੀਆਂ ਗੋਲ ਗਲੀਆਂ ਵਿੱਚ ਟਹਿਲ ਰਹੇ ਹੁੰਦੇ ਹੋ, ਕਿ ਕਦੀ ਤੁਹਾਡੇ ਮਨ ਦੇ ਵਿੱਚ ਸਵਾਲ ਆਇਆ ਕਿ ਇਹ ਸਭ ਬਣਾਇਆ ਕਿਸ ਨੇ ਹੋਵੇਗਾ? ਇਸ ਸਵਾਲ ਦੇ ਜਵਾਬ ਵਿੱਚ ਅਸੀਂ ਸਾਰੇ ਆਸਾਨੀ ਨਾਲ ਕਹਿ ਦਿੰਦੇ ਆ ਕਿ ਅੰਗਰੇਜ਼ਾਂ ਨੇ। ਪਰ ਅੰਗਰੇਜ਼ਾਂ ਨੇ ਖੁਦ ਇੱਟਾਂ, ਪੱਥਰ ਜਾਂ ਮਜ਼ਦੂਰ ਲਗਾ ਕੇ ਇਹ ਸਭ ਨਹੀਂ ਬਣਾਇਆ ਸੀ। ਉਹਨਾਂ ਨੇ ਬਸ ਨਕਸ਼ੇ ਬਣਾਏ, ਸ਼ਹਿਰ ਕਿਸੇ ਹੋਰ ਨੇ ਖੜਾ ਕੀਤਾ ਸੀ। ਉਹਨਾਂ ਨਕਸ਼ਿਆਂ ਨੂੰ ਜ਼ਮੀਨ ਤੇ ਕਿਸੇ ਹੋਰ ਨੇ ਸਾਕਾਰ ਕੀਤਾ ਸੀ। ਇੱਕ ਆਦਮੀ ਜਿਸ ਦਾ ਨਾਮ ਅੱਜ ਦਿੱਲੀ 'ਚ ਕਿਤੇ ਨਹੀਂ ਲਿਖਿਆ, ਨਾ ਕਿਸੇ ਸੜਕ ਤੇ, ਨਾ ਕਿਸੇ ਚੌਂਕ ਤੇ ਔਰ ਨਾ ਹੀ ਕਿਸੇ ਸਮਾਰਕ ਤੇ, ਫਿਰ ਵੀ ਦਿੱਲੀ ਦੀ ਹਰ ਇਮਾਰਤ ਉਸ ਦੀ ਮੌਜੂਦਗੀ ਬਿਆਨ ਕਰਦੀ ਹੈ। ਉਸ ਆਦਮੀ ਦਾ ਨਾਂ ਸੀ sir sobha singh. ਕਿਸੇ ਲਈ ਉਹ ਭਾਰਤ ਦਾ ਸਭ ਤੋਂ ਅਮੀਰ ਆਦਮੀ ਸੀ, ਕਿਸੇ ਲਈ ਅੰਗਰੇਜ਼ਾਂ ਦਾ ਸਾਥੀ ਤੇ ਕਿਸੇ ਲਈ ਇੱਕ ਅਜਿਹਾ ਨਾਮ ਜਿਸ ਨੂੰ ਯਾਦ ਕਰਨਾ ਵੀ ਔਖਾ ਸਮਝਿਆ ਗਿਆ। ਔਰ ਅਖੀਰ 'ਚ ਭਗਤ ਸਿੰਘ ਹੋਰਾਂ ਦੇ ਨਾਲ ਜੁੜਿਆ ਇੱਕ ਐਸਾ ਕਿੱਸਾ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਕਿਵੇਂ ਜਦੋਂ ਮਨਮੋਹਨ ਸਿੰਘ ਜੀ ਨੇ ਉਹਨਾਂ ਦੇ ਨਾਂ ਤੇ ਕਿਸੇ ਇਮਾਰਤ ਦਾ ਨਾਮ ਰੱਖਣ ਦਾ ਫੈਸਲਾ ਲਿਆ ਤਾਂ ਉਹਨਾਂ ਦਾ ਭਾਰੀ ਵਿਰੋਧ ਹੋ ਗਿਆ ਔਰ ਅੱਜ ਤੱਕ ਉਹਨਾਂ ਦਾ ਨਾਮ ਗੁਮਨਾਮ ਹੈ। ਅੱਜ ਮੈਂ ਤੁਹਾਨੂੰ ਨਾ ਕਿਸੇ ਹੀਰੋ ਦੀ ਕਹਾਣੀ ਸੁਣਾਉਣ ਆਇਆ, ਨਾ ਕਿਸੇ ਵਿਲਨ ਦੀ। ਅੱਜ ਮੈਂ ਤੁਹਾਡੇ ਨਾਲ ਸਿਰਫ ਉਹ ਗੱਲ ਸ਼ੇਅਰ ਕਰਨੀ ਹੈ ਜੋ ਸਾਨੂੰ ਕਦੇ ਪੂਰੀ ਨਹੀਂ ਦੱਸੀ ਗਈ। ਆਖਿਰ ਕਿਉਂ ਉਸ ਸਰਦਾਰ ਸਾਹਿਬ ਨੂੰ ਅੱਜ ਕੋਈ ਨਹੀਂ ਜਾਣਦਾ? ਉਹਨਾਂ ਦਾ ਜ਼ਿਕਰ ਕਰਕੇ ਕਿਉਂ ਮਨਮੋਹਨ ਸਿੰਘ ਜੀ ਦਾ ਵਿਰੋਧ ਹੋਇਆ? ਆਖਿਰ ਭਗਤ ਸਿੰਘ ਹੋਰਾਂ ਦੇ ਨਾਲ ਜੁੜਿਆ ਉਹ ਕਿੱਸਾ ਕੀ ਹੈ? ਇਹ ਸਭ ਅੱਜ ਦੀ ਵੀਡੀਓ 'ਚ ਅਸੀਂ ਜ਼ਿਕਰ ਕਰਾਂਗੇ। ਇਸ ਵੀਡੀਓ ਨੂੰ ਛੱਡਿਓ ਨਾ, ਕਿਉਂਕਿ ਅੰਤ 'ਚ ਸਵਾਲ ਮੇਰਾ ਨਹੀਂ, ਤੁਹਾਡਾ ਹੋਵੇਗਾ। ਸੋ ਕਹਾਣੀ ਨੂੰ ਸ਼ੁਰੂ ਤੋਂ ਸ਼ੁਰੂ ਕਰਦੇ ਆ। sir sobha singh ਦਾ ਜਨਮ ਅਠਾਰਾਂ ਸੌ ਅਠਾਸੀ ਵਿੱਚ ਹੋਇਆ, ਉਸ ਸਮੇਂ ਜਦੋਂ ਭਾਰਤ ਅੰਗਰੇਜ਼ਾਂ ਦੇ ਅਧੀਨ ਸੀ ਅਤੇ ਕਲਕੱਤਾ ਅੰਗਰੇਜ਼ਾਂ ਦੇ ਰਾਜ ਵਿੱਚ ਦੇਸ਼ ਦੀ ਰਾਜਧਾਨੀ ਸੀ। ਸੋਭਾ ਸਿੰਘ ਕਿਸੇ ਰਾਜੇ ਜਾਂ ਨਵਾਬ ਦੇ ਘਰ ਨਹੀਂ ਪੈਦਾ ਹੋਏ। ਉਹਨਾਂ ਦੇ ਪਿਤਾ ਇੱਕ ਠੇਕੇਦਾਰ ਸਨ। ਘਰ 'ਚ ਗੱਲਾਂ ਅਕਸਰ ਇਮਾਰਤਾਂ, ਮਿਹਨਤ ਅਤੇ ਸਮੇਂ ਦੀਆਂ ਹੁੰਦੀਆਂ ਸੀ ਅਤੇ ਇਹੀ ਮਾਹੌਲ ਸੋਭਾ ਸਿੰਘ ਨੂੰ ਬਚਪਨ ਤੋਂ ਮਿਲਿਆ। ਜ਼ਾਹਿਰ ਜਿਹੀ ਗੱਲ ਹੈ ਕਿ ਬੱਚੇ ਨੂੰ ਜਿਵੇਂ ਦਾ ਘਰ 'ਚ ਮਾਹੌਲ ਮਿਲਦਾ ਹੈ, ਉਸੇ ਤਰ੍ਹਾਂ ਬੱਚੇ ਦੀ ਥਿੰਕਿੰਗ ਬਣਨ ਲੱਗ ਜਾਂਦੀ ਹੈ। ਸੋਭਾ ਸਿੰਘ ਨਾਰਿਆਂ ਦੇ ਨਾਲ ਨਹੀਂ ਬਲਕਿ ਸਿਸਟਮ ਅਤੇ ਟੈਕਨੀਕ ਨੂੰ ਸਮਝ ਕੇ ਅੱਗੇ ਵਧਣਾ ਸਿੱਖ ਰਹੇ ਸੀ। ਫਿਰ ਸਾਲ ਆਂਦਾ ਉੱਨੀ ਸੌ ਪੰਜ, ਜਦੋਂ ਅੰਗਰੇਜ਼ਾਂ ਨੇ ਆਪਣੇ ਸਵਾਰਥ ਔਰ ਲਾਲਚ ਦੇ ਲਈ ਬੰਗਾਲ ਦੀ ਵੰਡ ਕਰ ਦਿੱਤੀ। ਉਹਨਾਂ ਨੂੰ ਲੱਗਿਆ ਸੀ ਕਿ ਲੋਕ ਆਪਸ 'ਚ ਟੁੱਟ ਜਾਣਗੇ, ਪਰ ਹੋਇਆ ਉਸ ਤੋਂ ਉਲਟ। ਕਲਕੱਤਾ ਦੇ ਲੋਕ ਸੜਕਾਂ ਤੇ ਆ ਗਏ, ਪ੍ਰਦਰਸ਼ਨ ਹੋਏ, ਹੜਤਾਲਾਂ ਹੋਈਆਂ ਅਤੇ ਅੰਗਰੇਜ਼ੀ ਰਾਜ ਦੇ ਖਿਲਾਫ ਗੁੱਸਾ ਹਰ ਪਾਸੇ ਅੱਗ ਦੀ ਤਰ੍ਹਾਂ ਫੈਲ ਗਿਆ। ਉਦੋਂ ਅੰਗਰੇਜ਼ਾਂ ਨੇ ਸਮਝ ਲਿਆ ਕਿ ਇਹ ਸ਼ਹਿਰ ਤੋਂ ਹੁਣ ਰਾਜ ਨਹੀਂ ਚੱਲ ਸਕਦਾ। ਇਸੇ ਗੁੱਸੇ ਅਤੇ ਲੋਕਾਂ ਦੀ ਬਗਾਵਤ ਨੇ ਇੱਕ ਨਵੇਂ ਫੈਸਲੇ ਨੂੰ ਜਨਮ ਦਿੱਤਾ ਔਰ ਸਾਲ ਆਉਂਦਾ ਹੈ ਉੱਨੀ ਸੌ ਗਿਆਰਾਂ, ਜਦੋਂ ਅੰਗਰੇਜ਼ਾਂ ਨੇ ਦਿੱਲੀ ਨੂੰ ਨਵੀਂ ਰਾਜਧਾਨੀ ਘੋਸ਼ਿਤ ਕਰ ਦਿੱਤਾ। ਪਰ ਅੰਗਰੇਜ਼ ਪੁਰਾਣੀ ਦਿੱਲੀ ਨੂੰ ਨਹੀਂ ਚਾਹੁੰਦੇ ਸੀ, ਕਿਉਂਕਿ ਉਹਨਾਂ ਨੂੰ ਉੱਥੇ ਦੇਸ਼ ਦੇ ਲੋਕਾਂ ਦੇ ਨਾਲ ਰਹਿਣਾ ਪਸੰਦ ਨਹੀਂ ਸੀ। ਉਹਨਾਂ ਨੇ ਆਪਣੀ ਤਾਕਤ ਦਿਖਾਉਣ ਦੇ ਲਈ ਨਵੀਂ ਦਿੱਲੀ ਬਣਾਉਣ ਦਾ ਫੈਸਲਾ ਕੀਤਾ ਅਤੇ ਇਸ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਅੰਗਰੇਜ਼ਾਂ ਦੇ ਇਸ ਫੈਸਲੇ ਤੋਂ ਬਾਅਦ ਐਂਟਰੀ ਹੁੰਦੀ ਹੈ ਸੋਭਾ ਸਿੰਘ ਦੀ। ਉਹ ਪਹਿਲਾਂ ਹੀ ਕਾਲਕਾ ਸ਼ਿਮਲਾ ਰੇਲਵੇ ਵਰਗੇ ਔਖੇ ਪ੍ਰੋਜੈਕਟ ਕਰ ਚੁੱਕੇ ਸਨ, ਜਿੱਥੇ ਅੱਜ ਦੇ ਟਾਈਮ ਵਿੱਚ ਵੀ ਪਹਾੜਾਂ 'ਚ ਰੇਲਵੇ ਦਾ ਨੈਟਵਰਕ ਬਣਾਉਣਾ ਚੈਲੰਜਿੰਗ ਕੰਮ ਹੈ, ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਸ ਟਾਈਮ ਵਿੱਚ ਪਹਾੜਾਂ 'ਚ ਰੇਲ ਨੈਟਵਰਕ ਬਣਾਉਣਾ ਕੋਈ ਛੋਟੀ ਗੱਲ ਨਹੀਂ ਸੀ। ਅੰਗਰੇਜ਼ਾਂ ਨੇ ਉਹਨਾਂ ਨੂੰ ਭਰੋਸੇਮੰਦ ਬਿਲਡਰ ਦੀ ਨਜ਼ਰ ਦੇ ਨਾਲ ਵੇਖਿਆ। ਨਵੀਂ ਦਿੱਲੀ ਦੇ ਕੰਮ ਵਿੱਚ ਉਹਨਾਂ ਦਾ ਸਭ ਤੋਂ ਪਹਿਲਾ ਟਾਸਕ ਸੀ ਕਿੰਗ ਜਾਰਜ ਵੱਲੋਂ ਰੱਖੇ ਗਏ ਨੀਂਹ ਪੱਥਰ ਨੂੰ ਰਾਇਸੀਨਾ ਹਿੱਲ ਤੱਕ ਲਿਜਾਣਾ। ਇਹ ਕੰਮ ਉਹਨਾਂ ਨੇ ਅੱਧੀ ਰਾਤ ਨੂੰ ਬੈਲ ਗੱਡੀ 'ਚ ਕੀਤਾ।
ਮਜ਼ਦੂਰੀ ਮਿਲੀ ਸਿਰਫ ਸੋਲਾਂ ਰੁਪਏ। ਉਸ ਵੇਲੇ ਕਿਸੇ ਨੂੰ ਪਤਾ ਨਹੀਂ ਸੀ ਕਿ ਇਹੀ ਆਦਮੀ ਆਉਣ ਵਾਲੀ ਦਿੱਲੀ ਦੀ ਸ਼ਕਲ ਤੈਅ ਕਰਨ ਵਾਲਾ ਹੈ ਅਤੇ ਇੱਕ ਮਹਾਨ ਇਤਿਹਾਸ ਲਿਖਣ ਵਾਲਾ ਹੈ। ਅਜੇ ਨਵੀਂ ਦਿੱਲੀ ਦਾ ਕੰਮ ਸ਼ੁਰੂ ਹੀ ਹੋਇਆ ਸੀ, ਉਧਰ ਦੂਜੀ ਤਰਫ ਉੱਨੀ ਸੌ ਚੌਦਾਂ ਵਿੱਚ ਪਹਿਲਾ ਵਿਸ਼ਵ ਯੁੱਧ ਸ਼ੁਰੂ ਹੋ ਜਾਂਦਾ ਹੈ।
On this day in nineteen fourteen, the First World War broke out after the assassination of Archduke.
Gatling guns, machine guns. What happens during
ਅੰਗਰੇਜ਼ਾਂ ਨੇ ਆਪਣਾ ਸਾਰਾ ਫੋਕਸ ਵਰਲਡ ਵਾਰ ਵਨ ਦੀ ਤਰਫ ਕਰ ਲਿਆ ਅਤੇ ਨਵੀਂ ਦਿੱਲੀ ਦਾ ਕੰਮ ਰੁਕ ਗਿਆ। ਮਿਲੇ ਹੋਏ ਫੰਡ ਖਤਮ ਹੋ ਗਏ। ਜ਼ਿਆਦਾਤਰ ਠੇਕੇਦਾਰ ਇਸ ਦੌਰ ਦੇ ਵਿੱਚ ਫਾਈਨੈਂਸ਼ੀਅਲੀ ਡੁੱਬ ਗਏ। ਪਰ sobha singh ਨੇ ਇਹ ਸਮਾਂ ਬਰਬਾਦ ਕਰਨਾ ਠੀਕ ਨਹੀਂ ਸਮਝਿਆ। ਉਹਨਾਂ ਨੇ ਅੰਗਰੇਜ਼ੀ ਭਾਸ਼ਾ ਸਿੱਖੀ, ਅੰਗਰੇਜ਼ਾਂ ਦੀਆਂ ਫਾਈਲਾਂ ਸਮਝੀਆਂ ਅਤੇ ਅੰਗਰੇਜ਼ ਅਧਿਕਾਰੀਆਂ ਦੇ ਨਾਲ ਆਪਣੇ ਰਿਲੇਸ਼ਨ ਸਟਰੋਂਗ ਕੀਤੇ। ਇਹ ਗੱਲ ਕਈ ਲੋਕਾਂ ਨੂੰ ਗਲਤ ਲੱਗ ਸਕਦੀ ਹੈ, ਪਰ ਉਹਨਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਇਤਿਹਾਸ ਹਮੇਸ਼ਾ ਜਜ਼ਬਾਤ ਨਾਲ ਨਹੀਂ, ਕਈ ਵਾਰ ਸਮਝਦਾਰੀ ਨਾਲ ਵੀ ਬਣਦਾ ਹੈ। ਆਖਿਰਕਾਰ ਯੁੱਧ ਖਤਮ ਹੋ ਜਾਂਦਾ ਹੈ ਅਤੇ ਬ੍ਰਿਟੇਨ ਜਿੱਤ ਜਾਂਦਾ ਹੈ। ਅੰਗਰੇਜ਼ਾਂ ਨੇ ਨਵੀਂ ਦਿੱਲੀ ਦਾ ਕੰਮ ਦੁਬਾਰਾ ਤੇਜ਼ੀ ਨਾਲ ਕਰਵਾਉਣਾ ਸ਼ੁਰੂ ਕਰ ਦਿੱਤਾ। sobha singh ਨੂੰ ਜ਼ਮੀਨ ਬਹੁਤ ਸਸਤੇ ਰੇਟ ਤੇ ਮਿਲੀ। ਤੁਹਾਨੂੰ ਦੱਸ ਦਈਏ ਕਿ ਅੱਜ ਦੇ ਕਨੌਟ ਪਲੇਸ ਵਾਲੀ ਜ਼ਮੀਨ ਉਸ ਸਮੇਂ ਵਿੱਚ ਸਿਰਫ ਦੋ ਰੁਪਏ ਪ੍ਰਤੀ ਵਰਗ ਗੱਜ sobha singh ਨੂੰ ਮਿਲੀ। ਉਹਨਾਂ ਨੇ South Block, India Gate, All India Radio, Connaught Place ਅਤੇ ਰੀਗਲ ਥੀਏਟਰ ਵਰਗੀਆਂ ਇਤਿਹਾਸਕ ਇਮਾਰਤਾਂ ਬਣਾਈਆਂ ਅਤੇ ਆਪਣਾ ਨਾਮ ਇਤਿਹਾਸ ਦੇ ਪੰਨਿਆਂ ਦੇ ਵਿੱਚ ਦਰਜ ਕਰਵਾ ਲਿਆ। ਸਾਲ ਉੱਨੀ ਸੌ ਅਠੱਤੀ ਵਿੱਚ ਉਹ ਨਿਊ ਦਿੱਲੀ ਮਿਊਨਿਸਪਲ ਕੌਂਸਲ ਦੇ ਪ੍ਰਧਾਨ ਬਣੇ ਅਤੇ ਉੱਨੀ ਸੌ ਚੁਤਾਲੀ ਵਿੱਚ ਅੰਗਰੇਜ਼ਾਂ ਨੇ ਉਹਨਾਂ ਦੇ ਕੰਮ ਤੋਂ ਖੁਸ਼ ਹੋ ਕੇ ਉਹਨਾਂ ਨੂੰ ਨਾਈਟਹੁੱਡ ਦੀ ਉਪਾਧੀ ਦਿੱਤੀ ਅਤੇ sobha singh ਉਸ ਦਿਨ ਤੋਂ ਕਹਿਲਾਏ sir sobha singh. ਫਿਰ ਸਾਲ ਆਂਦਾ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ।
India will awake to life and freedom as Lord and Lady Mountbatten arrive at the Durbar Hall.
ਇਸ ਦਿਨ ਭਾਰਤ ਸਾਡਾ ਆਜ਼ਾਦ ਹੋਇਆ। ਕਈ ਲੋਕਾਂ ਨੇ ਸੋਚਿਆ ਕਿ ਹੁਣ ਤਾਂ ਦੇਸ਼ ਆਜ਼ਾਦ ਹੋ ਗਿਆ, ਅੰਗਰੇਜ਼ਾਂ ਨਾਲ ਕੰਮ ਕਰਨ ਵਾਲੇ ਲੋਕਾਂ ਦੇ ਹੁਣ ਬੁਰੇ ਦਿਨ ਸ਼ੁਰੂ ਹੋ ਜਾਣਗੇ ਅਤੇ ਉਹਨਾਂ ਦਾ ਜਿਹੜਾ ਦੌਰ ਹੈ ਉਹ ਵੀ ਖਤਮ ਹੋ ਜਾਏਗਾ। ਪਰ sobha singh ਤੇ ਇਹ ਗੱਲ ਸਾਬਤ ਨਾ ਹੋ ਸਕੀ। ਉਹਨਾਂ ਦਾ ਰੋਲ ਆਜ਼ਾਦੀ ਤੋਂ ਬਾਅਦ ਹੋਰ ਸਟਰੋਂਗ ਹੋ ਕੇ ਨਿਕਲਿਆ। ਪੰਡਿਤ ਜਵਾਹਰ ਲਾਲ ਨਹਿਰੂ ਵੱਲੋਂ ਆਜ਼ਾਦੀ ਤੋਂ ਬਾਅਦ ਸ਼ੁਰੂ ਕੀਤਾ ਗਿਆ ਸਭ ਤੋਂ ਵੱਡਾ ਪ੍ਰੋਜੈਕਟ ਭਾਖੜਾ ਨੰਗਲ ਡੈਮ ਦਾ ਕੰਮ ਫੰਡਾਂ ਦੀ ਘਾਟ ਕਾਰਨ ਰੁਕ ਗਿਆ ਸੀ। ਉਸ ਵੇਲੇ sir sobha singh ਸਰਕਾਰ ਦੇ ਨਾਲ ਖੜੇ ਅਤੇ ਉਹਨਾਂ ਨੇ ਫੰਡ ਜੁਟਾਏ ਅਤੇ ਇਹ ਡੈਮ ਉੱਨੀ ਸੌ ਤਰੇਹਠ ਵਿੱਚ ਆਖਿਰਕਾਰ ਪੂਰਾ ਹੋਇਆ। ਔਰ ਤੁਹਾਨੂੰ ਸਭ ਨੂੰ ਤਾਂ ਪਤਾ ਹੀ ਹੈ ਕਿ ਇਹ ਸਿਰਫ ਡੈਮ ਨਹੀਂ ਸੀ, ਇਹ ਨਵੇਂ ਭਾਰਤ ਦੀ ਤਰੱਕੀ ਦਾ ਆਧਾਰ ਸੀ, ਜਿਹੜਾ ਅੱਜ ਵੀ ਆਪਣੀ ਪੂਰੀ ਸ਼ਾਨ ਦੇ ਨਾਲ ਦੇਸ਼ ਦੀ ਸੇਵਾ ਕਰ ਰਿਹਾ ਹੈ। ਹੁਣ ਆਉਂਦਾ ਹੈ ਉਹਨਾਂ ਦੀ ਕਹਾਣੀ ਦਾ ਸਭ ਤੋਂ ਇੰਪੋਰਟੈਂਟ ਪਾਰਟ। sir sobha singh ਦੀ ਕਹਾਣੀ ਇੱਕ ਪਾਸੇ ਤਾਂ ਇੰਨੀ ਗਲੋਰੀਅਸ ਅਤੇ ਪ੍ਰਾਊਡ ਫੀਲ ਕਰਾਉਣ ਵਾਲੀ ਹੈ, ਪਰ ਉਹਨਾਂ ਦੇ ਨਾਲ ਦੇਸ਼ ਭਗਤ ਦੇ ਨਾਲ ਜੁੜਿਆ ਕਾਲਾ ਚੈਪਟਰ ਵੀ ਹੈ, ਜਿਹੜਾ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਵਿਵਾਦ ਹੈ। ਇਸ 'ਚ ਉਹਨਾਂ ਦਾ ਨਾਮ ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਦੇ ਕੇਸ ਦੇ ਨਾਲ ਜੋੜਿਆ ਜਾਂਦਾ ਹੈ। ਦੋਸ਼ ਲੱਗਦਾ ਹੈ ਕਿ sir sobha singh ਦੀ ਇੱਕ ਗਵਾਹੀ ਦੇ ਕਾਰਨ ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਨੂੰ ਫਾਂਸੀ ਹੋਈ ਸੀ। ਉਹਨਾਂ ਦੀ ਗਵਾਹੀ ਨੇ ਦੇਸ਼ ਭਗਤਾਂ ਦੇ ਹੱਕ ਵਿੱਚ ਮਜ਼ਬੂਤ ਹੋਣ ਵਾਲਾ ਕੇਸ ਬੁਰੀ ਤਰ੍ਹਾਂ ਕਮਜ਼ੋਰ ਕਰ ਦਿੱਤਾ ਔਰ ਇਸ ਇੱਕ ਘਟਨਾ ਨੇ ਉਹਨਾਂ ਦੀ ਪੂਰੀ ਛਵੀ ਨੂੰ ਧੁੰਦਲਾ ਕਰ ਦਿੱਤਾ। ਸਾਲ ਦੋ ਹਜ਼ਾਰ ਬਾਰਾਂ ਦੇ ਕਰੀਬ ਉਸ ਸਮੇਂ ਦੇ ਪ੍ਰਧਾਨ ਮੰਤਰੀ ਡਾਕਟਰ manmohan singh ਨੇ sir Singh ਨੂੰ ਸਨਮਾਨ ਦੇਣ ਦੇ ਲਈ ਉਹਨਾਂ ਦੀ ਯਾਦ 'ਚ ਇੱਕ ਸਮਾਰਕ ਬਣਾਉਣ ਦਾ ਔਰ ਕਿਸੇ ਜਗ੍ਹਾ ਦਾ ਨਾਮ ਉਹਨਾਂ ਦੇ ਨਾਂ ਤੇ ਰੱਖਣ ਦਾ ਫੈਸਲਾ ਕੀਤਾ ਸੀ। ਪਰ ਜਦੋਂ ਇਸ ਗੱਲ ਬਾਰੇ ਲੋਕਾਂ ਨੂੰ ਪਤਾ ਲੱਗਾ ਤਾਂ ਮਨਮੋਹਨ ਸਿੰਘ ਜੀ ਦਾ ਵਿਰੋਧ ਹੋਇਆ। ਲੋਕਾਂ ਦਾ ਕਹਿਣਾ ਸੀ ਕਿ ਭਾਵੇਂ sir sobha singh ਦਾ ਯੋਗਦਾਨ ਵੱਡਾ ਰਿਹਾ, ਪਰ ਉਹਨਾਂ ਦੇ ਬਿਆਨ ਦੀ ਬਦੌਲਤ ਦੇਸ਼ ਭਗਤਾਂ ਨੂੰ ਫਾਂਸੀ ਹੋਈ ਸੀ, ਉਹ ਕਦੀ ਨਾ ਮਾਫ ਕਰਨ ਵਾਲੀ ਘਟਨਾ ਹੈ। ਔਰ ਆਖਿਰਕਾਰ ਭਾਰੀ ਵਿਰੋਧ ਤੋਂ ਬਾਅਦ ਮਨਮੋਹਨ ਸਿੰਘ ਜੀ ਨੂੰ ਆਪਣਾ ਫੈਸਲਾ ਜਿਹੜਾ ਹੈ ਉਹ ਵਾਪਸ ਲੈਣਾ ਪਿਆ ਸੀ। ਆਖਿਰਕਾਰ ਸਾਲ ਉੱਨੀ ਸੌ ਅਠੱਤਰ ਵਿੱਚ ਨੱਬੇ ਸਾਲ ਦੀ ਉਮਰ 'ਚ sir sobha singh ਦਾ ਦੇਹਾਂਤ ਹੋ ਗਿਆ। ਅੱਜ ਉਹਨਾਂ ਦੇ ਨਾਂ ਤੇ ਨਾ ਕੋਈ ਵੱਡਾ ਸਮਾਰਕ ਹੈ, ਨਾ ਕੋਈ ਚੌਂਕ, ਪਰ ਦਿੱਲੀ ਦੀ ਹਰ ਵੱਡੀ ਇਮਾਰਤ ਉਹਨਾਂ ਦੀ ਮਿਹਨਤ ਦੀ ਗਵਾਹ ਹੈ। ਸਵਾਲ ਇਹ ਨਹੀਂ ਕਿ ਉਹ ਹੀਰੋ ਸੀ ਜਾਂ ਵਿਲਨ, ਅਸਲ ਸਵਾਲ ਇਹ ਹੈ ਕਿ ਅਸੀਂ ਇਤਿਹਾਸ ਨੂੰ ਸਿਰਫ ਚੰਗਾ ਜਾਂ ਬੁਰਾ ਦੇਖ ਸਕਦੇ ਹਾਂ ਜਾਂ ਸੱਚ ਹਮੇਸ਼ਾ ਦੋਹਾਂ ਦੇ ਵਿਚਕਾਰ ਹੁੰਦਾ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਉਮੀਦ ਹੈ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਧੰਨਵਾਦ ਅਤੇ ਸਤਿ ਸ੍ਰੀ ਅਕਾਲ।